ਅੱਜ ਦੇ ਦਿਨ ਚੋਸਾਲਾ ਸ੍ਰੀ ਸ੍ਰੀ ਗੁਰੂ ਸਮਾਗਮ ਸ੍ਰੀ ਗੁਰੂ ਤੇਗ ਬਹਾਦਰ ਜੀ ਨਾਲ ਸੰਬੰਧਿਤ ਪੁਰਾਣੇ ਇਤਿਹਾਸ ਸੰਗਠਨ ਚਾਰਹੀਆ ਇਤਿਹੀ ਚਾਤੇ ਸ੍ਰੀ ਗੁਰੂ ਤੇਗ ਬਹਾਦਰ ਜੀ ਮਾਤਾ ਗੁਜਰੀ ਜੀ ਸਤਕਾ ਸੌਰੰਭੇ ਸਿਧਰੇ ਪਾਟੇ ਕੋਮਿਲ ਮੇਰੀ ਅਨਿਰਾਧੀ ਆਖਰ ਸੰਤਾ ਨੇ ਬੇਨਤੀ ਕਰਨ ਤੇ ਕਤਕੋਰ ਕਾਲੀ ਰਾਤ ਨੂੰ ਕੀ ਸ੍ਰੀ ਅਨੰਦਪੁਰ ਸੈਨਿਕ ਦੇ ਕਿਲੇ ਨੂੰ ਘੱਟਣ ਦਾ ਫੈਸਲਾ ਹੋਇਆ ਅਤੇ ਫਿਰ ਸ਼ੁਰੂ ਕੋਈ ਵਿਗੜੇ ਪੈਕੇ ਤੇ ਇੱਕ ਕੜੀ ਯਾਤਰਾ ਅ즈ਮਾਨ ਤੋਂ ਤੇਜ਼ ਨਹੀਂ ਵਧ ਰਹੀ ਸੀ ਹਵਾ ਤੋਂ ਸਰਸਤੀ ਨੇ ਸਿੱਕੇ ਤੀਰ ਪਿੰਡੇ ਵਿੱਚ ਵਰਜ ਰਹੇ ਕੋਣ ਪਿੱਛੇ ਵਹਿਤੀ ਆਉਂਦੀ ਆ ਫੌਜਾਂ ਨੂੰ ਦੀ ਗੁੰਜ ਸੇ ਆਪਣੇ ਮੋਟੇ ਸੁਨੇਹੇ ਵਰਦੇ ਵਰਦੇ ਸੱਤਾਂ ਜੀਂਆ ਦਰਦੀਆਂ ਦਾ ਰਾਮ ਮਾਤਾ ਗੁਦਰੀ ਜੀ ਨੇ ਆਪਣੇ ਛੋਟੇ ਸਰਦਿਆਂ ਨੂੰ ਸੀਨੇ ਨਾਲ ਲਾਇਆ ਮਾਤਾ ਗੁਦਰੀ ਜੀ ਦੀ ਗੋਦ ਦਾ ਐਸਾ ਸਹਾਰਾ ਜਿਵੇਂ ਕੋਈ ਵਿਆਹ ਰਿ ਰਿਚੰਮ ਕਰੇ ਹੋਵੇ ਗੁਰੂ ਸਾਹਿਬ ਦਾ ਪਹਿਲਵਾਰ ਸੰਗਤ ਅਤੇ ਸੰਗਤ ਆਪਣੇ ਸਿੱਖ ਦੇ ਜਥੇ ਸਾਰ ਨਦੀ ਦੇ ਕੰਢੇ ਇਕੱਠੇ ਹੋਏ ਬਦਲਾ ਚ ਚਮਕਦੀ ਬਿਜਲੀ ਵਿੱਚ ਕਦੇ ਕਦੇ ਕੁਝ ਚਿਹਰੇ ਨਸਰ ਆਦੇ ਜਾਂ ਸਸਾ ਨਦੀ ਵਿੱਚ ਆਏ ਪਾਣੀ ਦੇ tufaan ौफनाक थल ही नजर आदि गुरु जी ने आस की वार आसा की वार की संपूर्णता के सचा नदी पार करनी है उस प्राप्त सरसा नदी के पानी में ना सिर्फ शरीर में वह सारा गुरु परिवार भी खेरू छेड़ू हो गया माता गुजू जी छोटे तक जाद्या एक पास निकल गए ਗੁਰੂ ਸਾਹਿਬ ਹੋਰ ਪਉਂਦੇ ਚਲ ਕੇ ਇਹ ਸੱਤ ਕੋਹ ਦੀ ਰਾਤ ਸੀ ਅਤੇ ਅਗਲਾ ਦਿਨ ਕੜੰਗ ਉਪਰੰਤ ਮਾਤਾ ਗੁਜਰੀ ਜੀ ਅਤੇ ਦੋਵੇਂ ਛੋਟੇ ਸਹਿਜਾ ਤੇ ਝਾਰੀਆਂ ਅਤੇ ਕੰਡੇ ਆ ਕੀ ਰਾਹਾਂ ਦਾ ਲੰਬਾ ਪੈਟਕ ਹੈ ਕਰਦੇ ਰਹੇ ਸੱਤ ਕੋਹ ਦੀ ਰਾਤ ਨੂੰ ਉਹ ਮਲਾ ਕੁਮੇ ਮਾਸੀ ਜੀ ਕੀ ਚਾਨਣ ਵਿੱਚ ਜਾਪ ਰਚੇ ਅਤੇ ਮਾਤਾ ਲక్ష్ਮੀ ਜੀ ਨੇ ਸਰਤਾਪਿਆਂ ਨੂੰ ਕੋਡਲ ਛਾਇਆ ਇਹ ਰਾਤ ਆਰਾਮ ਦੀ ਰਾਤ ਤਾਂ ਨਹੀਂ ਸੀ ਪਰ ਮਾਤਾ ਗੁਦਰੀ ਜੀ ਨੂੰ ਜਾਣ ਪਛਾਣ ਵਾਲਾ ਇੱਕ ਚਿਹਰਾ ਮਿਲਿਆ ਉਹ ਸੀ ਗੰਗੂ ਗ੍ਰਾਮੋਂ ਜੋ کئی ਸਾਲਾਂ ਤੋਂ ਟੱਕ ਪਰਿਵਾਰ ਦੇ ਨਾਰ ਦਿਹਾਸੀ ਉਸਨੇ ਆ ਕੇ ਨਮਸਕਾਰ ਕੀਤਾ ਅਤੇ ਕਿਹਾ ਮਾਤਾ ਜੀ ਤੁਸੀਂ ਮੇਰੇ ਨਾਲ ਆਓ ਮੇਰੇ ਘਰ ਤੁਹਾਨੂੰ ਸੁਰੱਖਿਆ ਮਿਲੇਗੀ ਮਾਤਾ ਜੀ ਨੇ ਛੋਟੇ ਸਾਜ਼ਦਿਆਂ ਨੂੰ ਨਾਲ ਲਿਆ ਅਤੇ ਗੰਧੂ ਤੇ ਪ੍ਰੋਸਾ ਕਰਦਿਆ ਉਸ ਨਾਲ ਚੱਲ ਪਈ ਰਾਤ ਦੇ ਹਨੇਰੇ ਵਿੱਚ ਪਿੰਡ ਦੇ ਸੁੰਨੇ ਰਸਤੇ ਲੰਘਦੇ ਥਰੂ ਥਰੂ ਕਰਦੇ ਉਹ ਬੰਗੂ ਤੇ ਪਿੰਡ ਵੱਲ ਜਾਂਦੇ ਹੋਏ ਰਸਤੇ ਵਿੱਚ ਕਈ ਥਾਵਾਂ ਤੇ ਰੁਕਦੇ ਹੋਏ ਸੀ ਬੰਗੂ ਨੇ ਪਿੰਡ ਪੂਜੇ ਜਿੱਥੇ ਉਸ ਵੀ ਉਸ ਨੇ ਮਾਤਾ ਜੀ ਅਤੇ ਸੈਡ ਜਰਜਨ ਨੂੰ ਆਪਣੇ ਘਰ ਆਰਾਮ ਕਰਨ ਲਈ ਕਿਹਾ ਮਾਤਾ ਜੀ ਨੂੰ ਇਹ ਨਹੀਂ ਸੀ ਪਤਾ ਕਿ ਅਗਨੀ ਕੀ ਘੜੀ ਵਿੱਚ ਗੰਗੂ ਦਾ ਰੂਪ ਸਿਨੇ ਬਦਲ ਬਦਲਣ ਵਾਲਾ ਹੈ ਇਹ ਸੋਚਿਆ ਵੀ ਨਹੀਂ ਸੀ ਜਾ ਸਕਦਾ ਕਿ ਸਵਕਿਆ ਦੇਣਾ ਤੇ ਮਿਲਿਆ ਇਹ ਕਿਸਣਾ ਤੋਕੇ ਵਿੱਚ ਬਗਨ ਜਾਵੇਗਾ ਸ਼ੁਰੂ ਵਿੱਚ ਦਗੂ ਨੇ ਮਿੱਠੇ ਬੋਲ ਬੋਲੇ ਖਾਣਾ ਤੀਨ ਦਾ ਭਰੋਸਾ ਦਿੱਤਾ ਪਰ ਜਿਵੇਂ ਹੀ ਉਸ ਦੀ ਗੁਰਾ ਮਾਤਾ ਜੀ ਕੋਲ ਪਈ ਗਈ ਜੇ ਤੈ ਉਹਦਾ ਮਨ ਨਾਲ ਨਾਲ ਭਰ ਗਿਆ ਗੰਗੂ ਨੇ ਰਾਹਤੇ ਹਲੇਰੇ ਵਿੱਚ ਉਹ ਕਿੰਤੀ ਗੱਟੜੀ ਚੁੱਕ ਲਈ ਜਦ ਮਾਤਾ ਜੀ ਨੇ ਨਰਮ ਸੁਭਾਅ ਨਾਲ ਪੁੱਛਿਆ ਕੁੱਤਾ ਗੰਗੂ ਰਾਤੀ ਤੋਂ ਤੂੰ ਗੱਟ ਚੁੱਕੀ ਉਹ ਕਿਸੇ ਕਟਰੀ ਚੁੱਪਤੀ ਉਹ ਕਿਸੇ ਸੁਰੱਖਿਅਤ ਥਾਂ ਰੱਖ ਦਿੱਤੀ ਹੈ ਤਾਂ ਮੰਗਰੂ ਦੀ ਰੂਹ ਦੇ ਅੰਦਰੋਂ ਛੁੱਟਿਆ ਕਾਲਾ ਰੂਪ ਉੱਪਰ ਗਿਆ ਆਇਆ ਥੋੜਾ ਅਗਰ ਮੋਬਲਾ ਹੋ ਚਿੱਕੜ ਲਗਾ ਤੁਸੀਂ ਮੇਰੇ ਉੱਤੇ ਚੋਰੀ ਦਾ ਦੋਸ਼ ਲਗਾਉਂਦੇ ਹੋ ਮੈਂ ਹੁਣੇ ਸ਼ੀਮਾ ਪਹਾਣੂ ਮੋੜਿੰਡੇ ਫੋਤਵਾਲ ਦੇ ਹਵਾਲੇ ਕਰਦਾ ਹਾਂ ਮਾਤਾ ਗੁਦਗੀ ਜੀ ਨੇ ਸ੍ਰੀਮ ਭਰੇ ਬਚਨ ਨਾਲ ਸੁਝਾਇਆ ਵੇਟ ਪੁੱਤਰ ਜੇ ਗਗਰੀ ਰਾਖ ਲਈ ਹੈ ਤਾਂ ਕੋਈ ਗੱਲ ਨਹੀਂ ਪਰ ਕਿਸੇ ਕੋਲ ਨੂੰ ਸਾਡੀ ਖਬਰ ਨਾ ਕਰੇ ਪਰ ਸੋਖੇ ਬਾਗ ਗੰਗੂ ਨਾਮ ਅੰਨਿਆ ਤੇ ਮਰੀਂਦੇ ਨਗਰ ਵੱਲ ਉੱਠ ਖੜਾਇਆ ਮੁਗਲ ਫੌਜਾਂ ਨੇ ਗੰਗੂ ਦੀ ਕਿਤਲਾ ਤੇ ਮਰੀਂਦੇ ਆ ਅੱਲਾ ਬੋਲਦੀਆਂ ਉਨਾਰ ਮਾਤਾ ਗੁਜਰੀ ਜੀ ਅਤੇ ਦੋਵੇਂ ਛੋਟੇ ਸਾਜਦੇ ਆ ਬਾਬਾ ਜਰਵਤ ਸਿੰਘ ਜੀ ਅਤੇ ਬਾਬਾ ਫਤੇ ਸਿੰਘ ਜੀ ਨੂੰ ਰਾਤ ਨੂੰ ਰਿੰਡੇ ਦੀ ਕੋਤਵਾਲੀ ਵਿੱਚ ਜਾ ਠੱਪਿਆ ਮੋਰਿੰਡੇ ਤੋਂ ਉਹਨਾਂ ਨੂੰ ਸਰਹਿੰਦਰ ਲਜਾਇਆ ਗਿਆ ਜਿੱਥੇ ਸਾਜਦਿਆਂ ਨੇ ਇੱਕ ਤੇ ਸਲਾਮ ਕਰਨ ਦੀ ਬਜਾਏ ਅਡੌਲਟਾਂ ਨਾਲ ਫਸੇ ਬੁਲਾਈ ਤੇ ਮਾਤਾ ਜੀ ਵੱਲੋਂ ਦਿੱਤੀ ਗਈ ਸਿੱਖਿਆ ਦਾ ਨਤੀਜਾ ਸੀ ਅਗਲੇ ਦਿਨ 12 ਫਰਵਰੀ ਨੂੰ ਕੈਸੀ ਮੇਲੇ ਸਹਿਜਾਦਿਆਂ ਨੇ ਫਿਰ ਉਸੇ ਦਲੇਰੀ ਨਾਲ ਫਤਿਹ ਬੁਲਾਈ ਚੂਤੇਦਾਰ ਤੇ ਉਸ ਦੇ ਕਰਿੰਦਿਆਂ ਵੱਲੋਂ ਦਿੱਤੇ ਜਾ ਰਹੇ ਵੱਖ-ਵੱਖ ਲਾਲਚਾਂ ਦਾ ਮੂੰਹ ਪੰਨਿਆ ਇਸੇ ਰਾਤ ਮੋਤੀराम ਮਹਾਰਾਜ ਜੀ ਆਪਣੀ ਜਾਨ ਦੇ ਛੇੜ ਕੇ ਮਾਤਾ ਜੀ ਅਤੇ ਸਹਿਜਾਂ ਲਈ ਦੋਤੇ ਲੈ ਕੇ ਠੰਡੇ ਬੋਤੂ ਤੱਕ ਗਏ ਸਨ ਸਿਰਿ ਅਨਮੋਲ ਸਾਹਿਤ्यों ਨਿਕਲਣ مگر ਇਹ ਸਾਰੀ ਯਾਤਰਾ ਮਾਤਾ ਜੀ ਲਈ ਬਹੁਤ ਦਿਖਣੇ ਪੈਣ ਵਾਲੀ ਸੀ ਮਾਤਾ ਗੁਦਰੀ ਜੀ ਆਪਣੇ ਪੁੱਤਰਿਆਂ ਨੂੰ ਸਿਰਫ ਜ਼ਿੰਦਗੀ ਹੀ ਨਹੀਂ ਸਾਨੂੰ ਦੇ ਰਹੇ ਸਗੋਂ ਉਹਨਾਂ ਨੂੰ ਅਜੂਤੀ ਸ਼ਹਾਦਤ ਲਈ ਅਗੰਮੀ ਸਬਕ ਸਿਖਾਤ ਕਿ ਤਿਆਰ ਕਰ ਵੀ ਕਾਰਜ ਰਹਿ ਗਏ ਸਨ ਧੰਨਵਾਦ